ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh. ਦੋਵੇਂ ਭਾਗ ਵਿੱਚ ਸੁਣੋ ਹਿਮਾਚਲ ਪ੍ਰਦੇਸ਼ ਵਿੱਚ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਿੱਛੇ ਜ਼ਿਕਰ ਹੋ ਚੁੱਕਾ ਹੈ, ਸਾਡੀ ਪਾਰਟੀ ਨੇ ਲਹਿਰ ਨੂੰ ਹਿਮਾਚਲ ਪ੍ਰਦੇਸ਼ ਤੱਕ ਫੈਲਾਉਣ ਦਾ ਫੈਸਲਾ ਕੀਤਾ ਹੋਇਆ ਸੀ ਅਤੇ ਇਸ ਫੈਸਲੇ ਉੱਤੇ ਅਮਲ ਕਰਦਿਆਂ ਕਾਂਗੜਾ ਜ਼ਿਲ੍ਹੇ ਦੀ ਊਨਾ ਤਹਿਸੀਲ ਵਿੱਚ ਗਰੀਬ ਜਨਤਾ ਵਿੱਚੋਂ ਪਾਰਟੀ ਦੇ ਕਾਫੀ ਸਾਰੇ ਹਮਾਇਤੀ ਤੇ ਹਮਦਰਦ ਪੈਦਾ ਕਰ ਲਏ ਸਨ। ਜੁਲਾਈ ਵਿੱਚ ਸੂਬਾ ਕਮੇਟੀ ਨੇ ਹਿਮਾਚਲ ਪ੍ਰਦੇਸ਼ ਅੰਦਰ ਲਹਿਰ ਦਾ ਹੋਰ ਪਸਾਰਾ ਕਰਨ ਦਾ ਨਿਰਣਾ ਕਰ ਲਿਆ ਸੀ ਅਤੇ ਇਸ ਕੰਮ ਦੀ ਮੁੱਖ ਜ਼ਿੰਮੇਵਾਰੀ ਬਲਦੇਵ Singh ਨੂੰ ਸੌਂਪੀ ਗਈ ਸੀ। ਬਲਦੇਵ Singh ਨੇ ਮੈਨੂੰ ਆਪਣੇ ਸਹਾਇਕ ਵਜੋਂ ਨਾਲ ਜਾਣ ਲਈ ਤਿਆਰ ਕਰ ਲਿਆ ਸੀ। ਉਹ ਮਹੀਨਾ ਕੁ ਪਹਿਲਾਂ 2 ਹਫ਼ਤੇ ਹਿਮਾਚਲ ਪ੍ਰਦੇਸ਼ ਵਿੱਚ ਲਾ ਚੁੱਕਾ ਸੀ, ਜਿਸ ਦੌਰਾਨ ਉਸਨੇ ਕਾਂਗੜਾ ਜ਼ਿਲ੍ਹੇ ਦੇ CPI ਨਾਲ ਜੁੜੇ ਕੁਝ ਕਾਮਰੇਡਾਂ ਨਾਲ ਸਾਂਝਾਂ ਗੰਢ ਲਈਆਂ ਸਨ। ਸੋ ਅਸੀਂ ਜੁਲਾਈ ਦੇ ਦੂਸਰੇ ਅੱਧ ਵਿੱਚ ਹਿਮਾਚਲ ਪ੍ਰਦੇਸ਼ ਵਿੱਚ ਚਲੇ ਗਏ ਸਾਂ। ਬਲਦੇਵ Singh ਨੇ ਹਫ਼ਤੇ ਕੁ ਵਿੱਚ ਮੇਰੀ ਸਾਰੇ ਸੰਪਰਕਾਂ ਨਾਲ ਜਾਣ ਪਛਾਣ ਕਰਵਾ ਦਿੱਤੀ ਸੀ। ਅਸੀਂ ਜਵਾਲਾਮੁਖੀ, ਨਦੌਣ, ਮੰਡੀ, ਕਾਂਗੜਾ, ਧਰਮਸ਼ਾਲਾ, ਨਗਰੋਟਾ ਤੇ ਪਾਲਮਪੁਰ ਤੱਕ ਦਰਜਨ ਤੋਂ ਵੱਧ ਪਿੰਡਾਂ ਵਿੱਚ ਘੁੰਮੇ। ਇਹਨਾਂ ਵਿੱਚੋਂ 3-4 ਕਾਫੀ ਭਰੋਸੇਯੋਗ ਠਾਰਾਂ ਬਣ ਗਈਆਂ ਸਨ। 28 ਜੁਲਾਈ ਦੀ ਸ਼ਾਮ ਨੂੰ ਅਸੀਂ ਦੋਵੇਂ ਕਾਂਗੜਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਕੋਹਾਲਾ ਵਿੱਚ ਪਹੁੰਚੇ। ਇਹ ਪਿੰਡ ਮਟੌਰ ਚੌਂਕ ਤੋਂ ਧਰਮਸ਼ਾਲਾ ਵਾਲੇ ਪਾਸੇ 3 ਕੁ ਕਿਲੋਮੀਟਰ ਦੂਰ ਹੈ ਅਤੇ ਤਿੰਨਾਂ ਪਾਸਿਆਂ ਤੋਂ ਪਹਾੜਾਂ ਵਿੱਚ ਘਿਰਿਆ ਹੋਣ ਕਰਕੇ ਇਹ ਸਾਨੂੰ ਛਾਪਾਮਾਰ ਯੁੱਧ ਦੀ ਦ੍ਰਿਸ਼ਟੀ ਤੋਂ ਬਹੁਤ ਦਿਲ ਖਿੱਚਵਾਂ ਲੱਗਿਆ ਸੀ। ਉਸ ਪਿੰਡ ਵਿੱਚ ਕਿਸੇ ਵੇਲੇ ਕਮਿਊਨਿਸਟ ਲਹਿਰ ਦਾ ਤਕੜਾ ਪ੍ਰਭਾਵ ਹੁੰਦਾ ਸੀ। ਉੱਥੇ ਸਾਨੂੰ ਨਕਸਲੀ ਲਹਿਰ ਨਾਲ ਹਮਦਰਦੀ ਰੱਖਣ ਵਾਲੇ 2-3 ਪਰਿਵਾਰ ਮਿਲ ਗਏ ਸਨ। ਉਸ ਦਿਨ ਜਦੋਂ ਅਸੀਂ ਇੱਕ ਕਾਮਰੇਡ ਦੇ ਘਰ ਬੈਠੇ ਸ਼ਾਮ ਦੀ ਚਾਹ ਪੀ ਰਹੇ ਸੀ ਤਾਂ ਰੇਡੀਓ ਤੋਂ ਪ੍ਰਦੇਸ਼ਕ ਖਬਰਾਂ ਵਿੱਚ ਬਾਬਾ ਬੂਝਾ Singh ਦੇ ਪੁਲਿਸ ਮੁਕਾਬਲੇ ਵਿੱਚ ਮਾਰੇ ਜਾਣ ਦੀ ਖਬਰ ਸੁਣੀ। ਬਾਅਦ ਵਿੱਚ ਪਤਾ ਚੱਲਿਆ ਕਿ ਉਹ 27 ਜੁਲਾਈ ਦੀ ਸ਼ਾਮ ਨੂੰ ਫਿਲੌਰ ਦੇ ਨੇੜੇ ਪਿੰਡ ਨਗਰ ਵਿੱਚ ਆਪਣੀ ਜਾਣ ਪਛਾਣ ਵਾਲੇ ਬੰਦੇ ਦੇ ਘਰੇ ਰੋਟੀ ਖਾ ਕੇ ਰਾਤ ਦੇ ਹਨੇਰੇ ਵਿੱਚ ਮੋਟਰਸਾਈਕਲ ਤੇ ਫਿਲੌਰ ਨੂੰ ਜਾ ਰਿਹਾ ਸੀ। ਕਿਸੇ ਮੁਖਬਰ ਨੇ ਪੁਲਿਸ ਨੂੰ ਪਹਿਲਾਂ ਹੀ ਸੂਹ ਦਿੱਤੀ ਹੋਈ ਸੀ, ਜਿਸ ਕਰਕੇ ਉਸ ਨੂੰ ਨਗਰ ਪਿੰਡ ਦੇ ਬਾਹਰੋਂ ਗ੍ਰਿਫਤਾਰ ਕਰ ਲਿਆ ਸੀ।
ਉਸ ਵੇਲੇ ਬਾਬਾ ਜੀ ਦੀ ਉਮਰ 80 ਸਾਲ ਤੋਂ ਵੱਧ ਹੋ ਗਈ ਸੀ। ਉਸ ਨੂੰ ਗ੍ਰਿਫਤਾਰ ਕਰਕੇ ਬੰਗਾ ਥਾਣੇ ਵਿੱਚ ਲਿਜਾ ਕੇ ਤਸ਼ੱਦਦ ਕੀਤਾ ਗਿਆ ਅਤੇ ਫਿਰ ਰਾਤ ਨੂੰ ਨਹਿਰ ਦੇ ਪੁਲ ਤੇ ਲਿਜਾ ਕੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਬਾਬਾ ਬੂਝਾ Singh ਦੇ ਮਾਰੇ ਜਾਣ ਦੀ ਖਬਰ ਸੁਣ ਕੇ ਮਨ ਉਦਾਸ ਹੋ ਗਿਆ ਸੀ। 4-5 ਮਹੀਨੇ ਪਹਿਲਾਂ ਸਾਡੀ ਪਾਰਟੀ ਵਿੱਚ ਫੁੱਟ ਪੈ ਜਾਣ ਉਪਰੰਤ ਉਸ ਵੱਲੋਂ ਸਾਡੇ ਵਿਰੋਧੀ ਧੜੇ ਦਾ ਪੱਖ ਮੱਲ ਲੈਣ ਕਰਕੇ ਸਾਡੇ ਧੜੇ ਵਿੱਚ ਉਸ ਵਿਰੁੱਧ ਬਹੁਤ ਗੱਲਾਂ ਪ੍ਰਚਾਰੀਆਂ ਗਈਆਂ ਸਨ। ਉਸ ਨੂੰ ਪੁਲਿਸ ਦਾ ਏਜੰਟ ਦਰਸਾਉਣ ਲਈ ਕਈ ਕਿਸਮ ਦੀਆਂ ਅਫਵਾਹਾਂ ਫੈਲਾਈਆਂ ਗਈਆਂ ਸਨ। ਉਸ ਦੇ ਪੁਲਿਸ ਹੱਥੋਂ ਮਾਰੇ ਜਾਣ ਦੀ ਖਬਰ ਸੁਣ ਕੇ ਅਸਾਂ ਦੋਵਾਂ ਨੇ ਮੁਕੰਮਲ ਚੁੱਪ ਧਾਰ ਲਈ ਸੀ। ਅਗਲੇ ਦਿਨ ਸਵੇਰੇ ਹੀ ਅਸੀਂ ਅਗਲੇ ਟਿਕਾਣੇ ਵੱਲ ਚੱਲ ਪਏ ਸਾਂ। ਰਸਤੇ ਵਿੱਚ ਤੁਰੇ ਜਾਂਦਿਆਂ ਮੈਂ ਹਿੰਮਤ ਜੁਟਾ ਕੇ ਬਲਦੇਵ Singh ਨੂੰ ਸਿੱਧਾ ਸਵਾਲ ਪੁੱਛ ਲਿਆ ਕਿ ਅਸੀਂ ਤਾਂ ਬਾਬਾ ਬੂਝਾ Singh ਨੂੰ ਪੁਲਿਸ ਦਾ ਏਜੰਟ ਕਹਿੰਦੇ ਰਹੇ, ਪਰ ਹੁਣ ਜਦੋਂ ਪੁਲਿਸ ਨੇ ਉਸ ਨੂੰ ਮਾਰ ਦਿੱਤਾ ਹੈ ਤਾਂ ਇਸ ਦੀ ਸਾਡੇ ਕੋਲ ਕੀ ਵਿਆਖਿਆ ਹੈ? ਬਲਦੇਵ Singh ਨੇ ਇਸ ਦਾ ਜੋ ਉੱਤਰ ਦਿੱਤਾ, ਉਸ ਨੇ ਮੈਨੂੰ ਝੰਜੋੜ ਕੇ ਰੱਖ ਦਿੱਤਾ ਸੀ। ਉਸ ਨੇ ਇਸ ਦੀ ਵਿਆਖਿਆ ਇਹ ਦਿੱਤੀ ਸੀ ਕਿ ਜਿਵੇਂ ਅੰਬ ਨੂੰ ਚੂਪ ਕੇ ਆਪਾਂ ਗੁਥਲੀ ਸੁੱਟ ਦਿੰਦੇ ਹਾਂ, ਉਵੇਂ ਸਰਕਾਰ ਆਪਣੇ ਏਜੰਟਾਂ ਕੋਲੋਂ ਕੰਮ ਲੈ ਕੇ ਉਹਨਾਂ ਨੂੰ ਖਤਮ ਕਰ ਦਿੰਦੀ ਹੈ। ਇਹ ਜਵਾਬ ਸੁਣ ਕੇ ਮਨ ਬੜਾ ਖਰਾਬ ਹੋਇਆ, ਪਰ ਉਸ ਵੇਲੇ ਮੈਂ ਨਵਾਂ ਹੋਣ ਕਰਕੇ ਤੇ ਪਾਰਟੀ ਵਿੱਚ ਮੇਰਾ ਦਰਜਾ ਨੀਵਾਂ ਹੋਣ ਕਰਕੇ ਮੈਂ ਆਪਣੇ ਆਗੂ ਨਾਲ ਹੋਰ ਅੱਗੇ ਬਹਿਸ ਕਰਨ ਦਾ ਹੌਸਲਾ ਨਾ ਕਰ ਸਕਿਆ। ਇਸ ਤੋਂ ਥੋੜ੍ਹੇ ਹੀ ਦਿਨਾਂ ਬਾਅਦ ਬਰਨਾਲੇ ਨੇੜੇ ਸਾਡੇ ਤਿੰਨ ਸਾਥੀਆਂ ਦੇ ਮੁਕਾਬਲੇ ਵਿੱਚ ਮਾਰੇ ਜਾਣ ਦੀ ਖਬਰ ਆ ਗਈ ਸੀ। ਇਹਨਾਂ ਵਿੱਚੋਂ ਦੋ ਸਾਥੀ ਦਲੀਪ Singh ਉਮਰ 45 ਸਾਲ ਤੇ ਉਸ ਦਾ ਹੀ ਭਤੀਜਾ ਬਾਬੂ Singh ਉਮਰ 32 ਸਾਲ ਕਿਲ੍ਹਾ ਹਕੀਮਾ ਪਿੰਡ ਦੇ ਸਨ। ਤੀਜਾ ਸਾਥੀ ਕਾਲਸਾ ਪਿੰਡ ਦਾ 70 ਸਾਲਾਂ ਦਾ ਬਜ਼ੁਰਗ ਨਰਿੰਜਣ Singh ਅਕਾਲੀ ਸੀ। ਇਹਨਾਂ ਨੂੰ 9 ਅਗਸਤ ਨੂੰ ਕਿਸੇ ਮੁਖਬਰ ਦੀ ਸੂਹ ਤੇ ਸਵੇਰੇ 6 ਵਜੇ ਦੇ ਕਰੀਬ ਪਿੰਡ ਖੁੰਡੀ kalan ਤੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਫਿਰ ਕਈ ਘੰਟੇ ਭਾਰੀ ਤਸ਼ੱਦਦ ਕਰਨ ਤੋਂ ਬਾਅਦ ਦੁਪਹਿਰੇ 2 ਵਜੇ ਦੇ ਕਰੀਬ ਪੱਖੋਂ ਕੈਂਚੀਆਂ ਦੇ ਨੇੜੇ ਜੀਪਾਂ ਪਿੱਛੇ ਬੰਨ੍ਹ ਕੇ ਘੜੀਸਿਆ ਗਿਆ ਸੀ। ਉਸ ਤੋਂ ਬਾਅਦ ਗੋਲੀਆਂ ਚਲਾ ਕੇ ਪੁਲਿਸ ਮੁਕਾਬਲੇ ਦਾ ਨਾਟਕ ਰਚਿਆ ਗਿਆ ਸੀ। ਮੈਂ 3 ਕੁ ਮਹੀਨੇ ਪਹਿਲਾਂ ਮਈ ਵਿੱਚ ਬਰਨਾਲਾ ਖੇਤਰ ਵਿੱਚ ਇਹਨਾਂ ਤਿੰਨਾਂ ਸਾਥੀਆਂ ਨਾਲ ਕਈ ਦਿਨ ਗੁਜ਼ਾਰੇ ਸਨ, ਜਿਸ ਕਰਕੇ ਉਹਨਾਂ ਦੀ ਮੌਤ ਦਾ ਮੇਰੇ ਮਨ ਤੇ ਕਈ ਦਿਨ ਅਸਰ ਰਿਹਾ ਸੀ।
ਬਲਦੇਵ Singh ਹਿਮਾਚਲ ਪ੍ਰਦੇਸ਼ ਵਿੱਚ ਥੋੜ੍ਹੇ ਦਿਨ ਬਿਤਾਉਣ ਤੋਂ ਬਾਅਦ ਪੰਜਾਬ ਨੂੰ ਚਲਾ ਗਿਆ ਸੀ ਅਤੇ ਉਸ ਪਿੱਛੋਂ ਮੈਂ ਲਗਭਗ ਇੱਕ ਮਹੀਨਾ ਇਕੱਲਾ ਹੀ ਰਿਹਾ। ਸਤੰਬਰ ਦੇ ਦੂਜੇ ਹਫ਼ਤੇ ਹਰਭਜਨ ਹਲਵਾਰਵੀ ਮੈਨੂੰ ਹਿਮਾਚਲ ਵਿੱਚ ਆ ਕੇ ਮਿਲਿਆ। ਪਾਰਟੀ ਦੇ ਆਗੂ ਉਸ ਉੱਤੇ ਕਾਫੀ ਚਿਰ ਤੋਂ ਰੂਪੋਸ਼ ਹੋਣ ਲਈ ਦਬਾਅ ਪਾ ਰਹੇ ਸਨ, ਪਰ ਉਹ ਪਰਿਵਾਰਕ ਜ਼ਿੰਮੇਵਾਰੀਆਂ ਕਰਕੇ ਬਿਨਾਂ ਵਜ੍ਹਾ ਰੂਪੋਸ਼ ਹੋਣ ਲਈ ਤਿਆਰ ਨਹੀਂ ਸੀ। ਉਹ ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦਾ ਸੀ ਅਤੇ ਨਾਲ ਟਿਊਸ਼ਨਾਂ ਪੜ੍ਹਾਉਣ ਦਾ ਕੰਮ ਵੀ ਕਰਦਾ ਸੀ। ਉਸ ਉੱਤੇ ਆਪਣੇ ਛੋਟੇ ਭੈਣ ਭਰਾਵਾਂ ਦੀ ਪੜ੍ਹਾਈ ਦੇ ਖਰਚੇ ਦੀ ਜ਼ਿੰਮੇਵਾਰੀ ਸੀ। ਉਹ ਲੁਧਿਆਣੇ ਮਾਡਲ ਟਾਊਨ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ। ਪਾਰਟੀ ਨੇ ਉਸ ਨੂੰ ਰੂਪੋਸ਼ ਕਰਨ ਲਈ ਜੁਲਾਈ ਵਿੱਚ ਮਾਡਲ ਟਾਊਨ ਦੀ ਪੁਲਿਸ ਚੌਂਕੀ ਦਾ ਇੰਚਾਰਜ ASI ਮਾਰ ਦਿੱਤਾ ਸੀ, ਜਿਸ ਕਰਕੇ ਹਲਵਾਰਵੀ ਨੂੰ ਮਜਬੂਰੀ ਵਸ ਰੂਪੋਸ਼ ਹੋਣਾ ਪੈ ਗਿਆ ਸੀ। ਉਹ ਜਦ ਮੇਰੇ ਕੋਲ ਆਇਆ ਤਾਂ ਕਲੀਨ ਸ਼ੇਵ ਹੋ ਜਾਣ ਕਰਕੇ ਮੈਂ ਉਸ ਨੂੰ ਮੁਸ਼ਕਲ ਨਾਲ ਹੀ ਪਛਾਣ ਸਕਿਆ ਸੀ। ਉਸ ਨੇ ਮਿਲਦਿਆਂ ਹੀ ਸਾਡੇ ਇੱਕ ਹੋਰ ਪਿਆਰੇ ਸਾਥੀ ਰਵਿੰਦਰ Singh ਜਗਤਪੁਰ ਦੇ ਮਾਰੇ ਜਾਣ ਦੀ ਦੁਖਦਾਈ ਖਬਰ ਸੁਣਾਈ। ਰਵਿੰਦਰ 19 ਕੁ ਸਾਲਾਂ ਦਾ ਬਹੁਤ ਮਲੂਕ ਜਿਹਾ ਨੌਜਵਾਨ ਸੀ। ਉਹ DAV college Jalandhar ਵਿੱਚ ਪੜ੍ਹਦਾ ਸੀ ਅਤੇ ਥੋੜ੍ਹੇ ਮਹੀਨੇ ਪਹਿਲਾਂ ਹੀ ਰੂਪੋਸ਼ ਹੋਇਆ ਸੀ। ਉਸ ਨੂੰ ਪੁਲਿਸ ਨੇ 11-12 ਸਤੰਬਰ ਦੀ ਰਾਤ ਨੂੰ ਕਿਸੇ ਪਿੰਡ ਤੋਂ ਗ੍ਰਿਫਤਾਰ ਕਰਕੇ ਨਵਾਂ ਸ਼ਹਿਰ ਕਲਾਮ ਸੜਕ ਤੇ ਲਿਜਾ ਕੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ। ਇਸ ਤਰ੍ਹਾਂ ਉਸ ਸਮੇਂ ਸਾਡੇ ਬਹੁਤ ਸਾਰੇ ਸਾਥੀ ਇੱਕ ਇੱਕ ਕਰਕੇ ਸ਼ਹੀਦ ਹੋਈ ਜਾ ਰਹੇ ਸਨ। ਸਿਰਫ ਪੰਜਾਬ ਅੰਦਰ ਹੀ ਨਹੀਂ, ਬਾਕੀ ਰਾਜਾਂ ਵਿੱਚ ਵੀ ਸਰਕਾਰ ਨੇ ਲਹਿਰ ਉੱਤੇ ਵੱਡਾ ਹੱਲਾ ਬੋਲ ਦਿੱਤਾ ਸੀ ਅਤੇ ਹਰ ਰੋਜ਼ ਕਿਸੇ ਨਾ ਕਿਸੇ ਆਗੂ ਦੇ ਮਾਰੇ ਜਾਣ ਜਾਂ ਫੜੇ ਜਾਣ ਦੀਆਂ ਖਬਰਾਂ ਮਿਲਣ ਲੱਗ ਪਈਆਂ ਸਨ। 10-11 ਜੁਲਾਈ ਨੂੰ ਆਂਧਰਾ ਪ੍ਰਦੇਸ਼ ਦੇ ਸ੍ਰੀ ਕਾਕੁਲਮ ਜ਼ਿਲ੍ਹੇ ਵਿੱਚ ਦੇਸ਼ ਅੰਦਰ ਪਾਰਟੀ ਦੇ ਸਭ ਤੋਂ ਵੱਧ ਹਰਮਨ ਪਿਆਰੇ ਆਗੂ ਵੈਂਪਾਟਾਪੂ ਸੱਤਿਆ ਨਾਰਾਇਣ, ਜਿਸ ਨੇ ਆਂਧਰਾ ਪ੍ਰਦੇਸ਼ ਵਿੱਚ ਕਿੱਸਾ ਨਾਇਕ ਲੈਜੈਂਡ ਦਾ ਰੁਤਬਾ ਹਾਸਲ ਕਰ ਲਿਆ ਹੋਇਆ ਸੀ, ਨੂੰ ਪੁਲਿਸ ਨੇ ਉਸ ਦੇ ਇੱਕ ਹੋਰ ਸਾਥੀ ਕੈਲਾਸ਼ਮ ਦੇ ਨਾਲ ਗ੍ਰਿਫਤਾਰ ਕਰਕੇ ਭਾਰੀ ਤਸੀਹੇ ਦੇਣ ਤੋਂ ਬਾਅਦ ਝੂਠੇ ਪੁਲਿਸ ਮੁਕਾਬਲੇ ਦਾ ਡਰਾਮਾ ਰਚ ਕੇ ਸ਼ਹੀਦ ਕਰ ਦਿੱਤਾ ਸੀ। ਇਸ ਖਬਰ ਸਦਕਾ ਸਾਰੇ ਹੀ ਦੇਸ਼ ਅੰਦਰ ਪਾਰਟੀ ਦੇ ਵਰਕਰਾਂ ਤੇ ਹਮਦਰਦਾਂ ਦੇ ਮਨੋਬਲ ਨੂੰ ਵੱਡੀ ਸੱਟ ਵੱਜੀ ਸੀ। ਵੈਰੋਕੇ ਇਜਲਾਸ। ਸਤੰਬਰ ਦੇ ਤੀਜੇ ਹਫ਼ਤੇ ਮੈਂ ਤੇ ਹਲਵਾਰਵੀ ਤੈਅਸ਼ੁਦਾ ਪ੍ਰੋਗਰਾਮ ਮੁਤਾਬਕ ਗੁਰਦਾਸਪੁਰ ਜ਼ਿਲ੍ਹੇ ਵਿੱਚ ਹਾਕਮ Singh ਤੇ ਬਲਦੇਵ Singh ਨੂੰ ਜਾ ਮਿਲੇ। ਉਹਨਾਂ ਨੇ ਸਾਨੂੰ ਦੱਸਿਆ ਕਿ 10 ਅਕਤੂਬਰ ਨੂੰ ਮੋਗਾ ਨੇੜੇ ਕਿਸੇ ਪਿੰਡ ਵਿੱਚ ਪਾਰਟੀ ਦਾ ਰਾਜ ਪੱਧਰ ਦਾ ਗੁਪਤ ਇਜਲਾਸ ਬੁਲਾਇਆ ਗਿਆ।
ਸਾਨੂੰ 8-9 ਅਕਤੂਬਰ ਨੂੰ ਮੋਗਾ ਇਲਾਕੇ ਵਿੱਚ ਬੁਲਾ ਲਿਆ ਗਿਆ ਸੀ। ਉੱਥੇ ਜਾ ਕੇ ਸਾਨੂੰ ਦੱਸਿਆ ਗਿਆ ਕਿ ਇਜਲਾਸ ਵੈਰੋਕੇ ਪਿੰਡ ਵਿੱਚ ਹੋਣਾ ਹੈ। ਪੰਜਾਬ ਦੇ ਸਾਰੇ ਰੂਪੋਸ਼ ਬੰਦਿਆਂ ਨੂੰ ਇਜਲਾਸ ਵਿੱਚ ਸ਼ਾਮਲ ਹੋਣ ਲਈ ਬੁਲਾਇਆ ਗਿਆ ਸੀ। 3-4 ਬੰਦੇ ਹਿਮਾਚਲ ਤੋਂ ਵੀ ਆਏ ਸਨ। ਸਾਰੇ ਬੰਦੇ ਰਾਤ ਦੇ ਹਨੇਰੇ ਵਿੱਚ ਪਿੰਡ ਤੋਂ ਬਾਹਰ ਖੇਤਾਂ ਵਿੱਚ ਬਣੇ ਇੱਕ ਵੱਡੇ ਕਮਰੇ ਵਿੱਚ ਪਹੁੰਚੇ। ਕੁੱਲ 40 ਤੋਂ ਵੱਧ ਬੰਦੇ ਹੋ ਗਏ ਸਨ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਰੂਪੋਸ਼ ਸਨ। ਆਲੇ ਦੁਆਲੇ ਅੱਧੀ ਦਰਜਨ ਦੇ ਕਰੀਬ ਵਿਅਕਤੀ ਰਾਈਫਲਾਂ ਨਾਲ ਪਹਿਰਾ ਦੇ ਰਹੇ ਸਨ। ਕਾਫੀ ਖਤਰੇ ਵਾਲਾ ਕੰਮ ਸੀ। ਪਹਿਲੀ ਰਾਤ ਤਾਂ ਪਿੰਡ ਵਾਲਿਆਂ ਨੂੰ ਕੋਈ ਪਤਾ ਨਾ ਚੱਲਿਆ, ਪਰ ਅਗਲੇ ਦਿਨ ਆਲੇ ਦੁਆਲੇ ਦੇ ਖੇਤਾਂ ਵਿੱਚ ਕੰਮ ਕਰਦੇ ਕਿਸਾਨਾਂ ਨੂੰ ਇਕੱਠ ਦੀ ਸੂਹ ਮਿਲ ਗਈ ਸੀ ਅਤੇ ਹੌਲੀ-ਹੌਲੀ ਇਹ ਖਬਰ ਸਾਰੇ ਪਿੰਡ ਵਿੱਚ ਫੈਲ ਗਈ ਸੀ। ਪਰ ਪਿੰਡ ਵਿੱਚ ਪੁਲਿਸ ਦਾ ਕੋਈ ਵੱਡਾ ਮੁਖਬਰ ਨਾ ਹੋਣ ਕਰਕੇ ਗੱਲ ਪਿੰਡ ਵਿੱਚ ਹੀ ਟੱਕੀ ਰਹੀ। ਇਜਲਾਸ ਕਰਨ ਦਾ ਮੁੱਖ ਮੰਤਵ ਵਿਰੋਧੀ ਧੜੇ ਦੇ ਮੁਕਾਬਲੇ ਵਿੱਚ ਆਪਣੀ ਤਾਕਤ ਦਾ ਦਿਖਾਵਾ ਕਰਨਾ ਸੀ। ਮਸਲਾ ਇਹ ਸੀ ਕਿ ਪਾਰਟੀ ਦੀ ਕੇਂਦਰੀ ਕਮੇਟੀ ਨੇ ਸਾਡੇ ਧੜੇ ਨੂੰ ਮਾਨਤਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਸਾਡੇ ਵਿਰੋਧੀ ਧੜੇ ਦਾ ਕੇਂਦਰੀ ਕਮੇਟੀ ਨਾਲ ਰਾਬਤਾ ਹੋਣ ਕਰਕੇ ਕੇਂਦਰੀ ਕਮੇਟੀ ਨੇ ਉਸ ਧੜੇ ਨੂੰ ਮਾਨਤਾ ਦੇ ਦਿੱਤੀ ਸੀ। ਅਸੀਂ ਆਪਣੀ ਤਾਕਤ ਦਾ ਦਿਖਾਵਾ ਕਰਕੇ ਕੇਂਦਰੀ ਕਮੇਟੀ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਸਾਂ। ਬਾਕੀ ਗੱਲਾਂ ਤਾਂ ਐਵੇਂ ਰਸਮੀ ਸਨ। ਸੋ ਦੋ ਰਾਤਾਂ ਵਿਚਾਰ ਚਰਚਾ ਹੁੰਦੀ ਰਹੀ ਤੇ ਅਖੀਰ 12 ਤਰੀਕ ਦੀ ਸਵੇਰ ਨੂੰ ਦਿਨ ਚੜ੍ਹਨ ਤੋਂ ਪਹਿਲਾਂ ਹੀ ਸਾਰੇ ਬੰਦੇ ਆਪੋ ਆਪਣੇ ਇਲਾਕਿਆਂ ਨੂੰ ਚਲੇ ਗਏ ਸਨ। ਸਾਡੇ ਆਗੂਆਂ ਨੇ ਇਜਲਾਸ ਵਿੱਚ ਸ਼ਾਮਲ ਹੋਏ ਵਿਅਕਤੀਆਂ ਦੇ ਨਾਵਾਂ ਦੀ ਸੂਚੀ ਤਿਆਰ ਕਰਕੇ ਕੇਂਦਰੀ ਕਮੇਟੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਪਰ ਕੇਂਦਰੀ ਕਮੇਟੀ ਨੇ ਕੋਈ ਵੀ ਹੁੰਗਾਰਾ ਦੇਣ ਤੋਂ ਜਵਾਬ ਦੇ ਦਿੱਤਾ ਸੀ। ਫਿਰ ਦਿੱਲੀ ਵਿੱਚ ਚੀਨੀ ਦੂਤਾਵਾਸ ਨਾਲ ਸੰਪਰਕ ਕੀਤਾ ਗਿਆ ਕਿ ਉਹ ਆਪਣਾ ਅਸਰ ਰਸੂਖ ਵਰਤ ਕੇ ਕੇਂਦਰੀ ਕਮੇਟੀ ਨੂੰ ਮਨਾਉਣ ਦੇ ਯਤਨ ਕਰਨ, ਪਰ ਜਦ ਸਾਡੇ ਆਗੂਆਂ ਦੀ ਕੋਈ ਵੀ ਕੋਸ਼ਿਸ਼ ਕਾਰਗਰ ਸਾਬਤ ਨਾ ਹੋਈ ਤਾਂ ਜਥੇਬੰਦੀ ਵਿੱਚ ਮਾਯੂਸੀ ਆ ਗਈ। ਇਸ ਮਾਯੂਸੀ ਚੋਂ ਵਿਰੋਧੀ ਧੜੇ ਨਾਲ ਏਕਤਾ ਕਰਨ ਦੀ ਗੱਲ ਚਲਾਈ ਗਈ। ਦੋਵੇਂ ਧੜਿਆਂ ਦੇ ਆਗੂਆਂ ਦੀਆਂ 2-3 ਮੀਟਿੰਗਾਂ ਹੋਈਆਂ। ਸਾਡੇ ਧੜੇ ਵੱਲੋਂ ਹਾਕਮ Singh ਤੇ ਦਰਸ਼ਨ Singh ਖਟਕੜ ਗੱਲ ਚਲਾ ਰਹੇ ਸਨ। ਆਪਸੀ ਬੇਵਿਸ਼ਵਾਸੀ ਦਾ ਇਹ ਹਾਲ ਸੀ ਕਿ ਮੀਟਿੰਗ ਵਿੱਚ ਬੈਠਣ ਤੋਂ ਪਹਿਲਾਂ ਦੋਵੇਂ ਧਿਰਾਂ ਦੇ ਬੰਦਿਆਂ ਦੀਆਂ ਤਲਾਸ਼ੀਆਂ ਲਈਆਂ ਜਾਂਦੀਆਂ ਸਨ ਤਾਂ ਕਿ ਕੋਈ ਵੀ ਬੰਦਾ ਮੀਟਿੰਗ ਵਿੱਚ ਪਿਸਤੌਲ ਵਗੈਰਾ ਨਾ ਲਿਆ ਸਕੇ। ਇਸ ਤਰ੍ਹਾਂ ਨਵੰਬਰ ਦੇ ਮਹੀਨੇ ਵਿੱਚ ਦੋਵਾਂ ਧਿਰਾਂ ਵਿੱਚ ਇਹ ਸਹਿਮਤੀ ਹੋ ਗਈ ਸੀ ਕਿ ਸਾਡੀ ਜਥੇਬੰਦੀ ਆਪਣਾ ਢਾਂਚਾ ਭੰਗ ਕਰਕੇ ਦੂਸਰੀ ਜਥੇਬੰਦੀ ਵਿੱਚ ਸ਼ਾਮਲ ਹੋ ਜਾਵੇਗੀ। ਇਸ ਮੰਤਵ ਲਈ ਸਾਡੀ ਜਥੇਬੰਦੀ ਦੇ ਮੈਂਬਰਾਂ ਦੀ ਸੂਚੀ ਤਿਆਰ ਕਰ ਲਈ ਗਈ ਸੀ।
ਪਰ ਇਸ ਮਸਲੇ ਤੇ ਸਾਡੀ ਜਥੇਬੰਦੀ ਦੇ ਆਗੂਆਂ ਵਿਚਕਾਰ ਆਪਸੀ ਮਤਭੇਦ ਉੱਭਰ ਆਏ ਸਨ। ਬਲਦੇਵ Singh ਤੇ ਲੁਧਿਆਣੇ ਦੇ ਜ਼ਿਆਦਾਤਰ ਕਾਮਰੇਡ, ਜਿਹੜੇ ਕੁਝ ਮਹੀਨੇ ਪਹਿਲਾਂ ਪਾਰਟੀ ਵਿੱਚ ਫੁੱਟ ਪਾਉਣ ਦੇ ਮੋਹਰੀ ਸਨ, ਮਨੋਂ ਏਕਤਾ ਕਰਨ ਲਈ ਰਾਜ਼ੀ ਨਹੀਂ ਸਨ। ਪਰ ਹਾਕਮ Singh, ਦਰਸ਼ਨ ਖਟਕੜ ਤੇ ਹਰਭਜਨ ਹਲਵਾਰ ਵੀ ਏਕਤਾ ਦੇ ਡਟਵੇਂ ਹਮਾਇਤੀ ਸਨ। ਪਰੰਤੂ ਇਹ ਸਿਲਸਿਲਾ ਨੇਪਰੇ ਚੜ੍ਹਨ ਤੋਂ ਪਹਿਲਾਂ ਹੀ ਸਾਡੀ ਜਥੇਬੰਦੀ ਅੰਦਰ ਕੁਝ ਅਜਿਹੀਆਂ ਘਟਨਾਵਾਂ ਵਾਪਰ ਗਈਆਂ, ਜਿਨ੍ਹਾਂ ਕਰਕੇ ਏਕਤਾ ਦਾ ਅਮਲ ਵਕਤੀ ਤੌਰ ਤੇ ਠੱਪ ਹੋ ਗਿਆ ਸੀ। ਮੈਂ ਅਕਤੂਬਰ ਵਿੱਚ ਇਜਲਾਸ ਤੋਂ ਬਾਅਦ ਬਲਦੇਵ Singh ਨਾਲ ਗੁਰਦਾਸਪੁਰ ਦੇ ਇਲਾਕੇ ਵਿੱਚ ਪਾਰਟੀ ਦਾ ਕੰਮ ਕਰਨ ਲਈ ਚਲਾ ਗਿਆ ਸੀ। ਅਸੀਂ ਉੱਥੇ ਤਕਰੀਬਨ ਇੱਕ ਮਹੀਨਾ ਡਟ ਕੇ ਕੰਮ ਕੀਤਾ, ਜਿਸ ਦੌਰਾਨ ਦੀਨਾਨਗਰ ਤੋਂ ਲੈ ਕੇ ਸ੍ਰੀ ਹਰਗੋਬਿੰਦਪੁਰ, ਕਾਦੀਆਂ, ਘੁਮਾਣ ਤੇ ਧਾਰੀਵਾਲ ਆਦਿ ਇਲਾਕਿਆਂ ਵਿੱਚ ਦਰਜਨਾਂ ਪਿੰਡਾਂ ਅੰਦਰ ਬਹੁਤ ਸਾਰੇ ਨੌਜਵਾਨਾਂ ਨੂੰ ਹਥਿਆਰਬੰਦ ਸੰਘਰਸ਼ ਲਈ ਤਿਆਰ ਕੀਤਾ। ਇਸ ਸਮੇਂ ਦੌਰਾਨ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਲੱਗਵੇਂ amritsar ਜ਼ਿਲ੍ਹੇ ਦੇ ਕਾਫੀ ਪਿੰਡਾਂ, ਖਾਸ ਕਰਕੇ ਰਈਆ ਤੇ ਮਹਿਤਾ ਚੌਂਕ ਦੇ ਆਲੇ-ਦੁਆਲੇ ਦੇ ਪਿੰਡਾਂ ਵਿੱਚ ਵੀ ਪਾਰਟੀ ਦੀਆਂ ਠਾਰਾਂ ਬਣਾ ਲਈਆਂ ਸਨ। ਡਾਕਟਰ ਨਿਰਮਲ Singh ਨਾਲ ਮੇਰੀ ਜਾਣ ਪਛਾਣ ਇਸ ਸਮੇਂ ਦੌਰਾਨ ਹੀ ਹੋਈ ਸੀ। ਉਹ ਉਸ ਵੇਲੇ ਬੁਤਾਲਾ ਪਿੰਡ ਦੇ ਸਰਕਾਰੀ ਹਸਪਤਾਲ ਵਿੱਚ ਲੱਗਾ ਹੋਇਆ ਸੀ। ਉਹ 1965-66 ਵਿੱਚ ਪਟਿਆਲਾ ਮੈਡੀਕਲ ਕਾਲਜ ਵਿੱਚ PSU ਦਾ ਸਰਗਰਮ ਵਰਕਰ ਰਿਹਾ ਹੋਣ ਕਰਕੇ ਨਕਸਲੀ ਲਹਿਰ ਦੇ ਵਾਹ ਵਿੱਚ ਆ ਗਿਆ ਸੀ। ਬੁਤਾਲੇ ਦੇ ਨੇੜਲੇ ਸ਼ੇਰੋਂ ਪਿੰਡ ਦਾ ਸੁਰਿੰਦਰ Singh amritsar ਖਾਲਸਾ ਕਾਲਜ ਵਿੱਚ PSU ਦਾ ਪ੍ਰਮੁੱਖ ਆਗੂ ਹੋਣ ਕਰਕੇ ਡਾਕਟਰ ਨਿਰਮਲ Singh ਦਾ ਗੂੜ੍ਹਾ ਜਾਣੂ ਸੀ। ਉਸ ਵੇਲੇ ਜਦੋਂ ਬਹੁਤ ਥੋੜ੍ਹੇ ਜਿਹੇ ਲੋਕਾਂ ਕੋਲ ਮੋਟਰਸਾਈਕਲ ਹੁੰਦੇ ਸਨ, ਤਾਂ ਡਾਕਟਰ ਨਿਰਮਲ Singh ਕੋਲ ਰਾਜਦੂਤ ਮੋਟਰਸਾਈਕਲ ਹੁੰਦਾ ਸੀ। 1969 ਵਿੱਚ ਇੱਕ ਦਿਨ ਸੁਰਿੰਦਰ Singh ਤੇ ਕਾਮਰੇਡ ਹਰਦਿਆਲ Singh ਪੂਨੀ ਡਾਕਟਰ ਨਿਰਮਲ Singh ਕੋਲੋਂ ਮੋਟਰਸਾਈਕਲ ਮੰਗ ਕੇ ਲੈ ਗਏ। ਉਹ ਪਾਰਟੀ ਦੇ ਕਿਸੇ ਕੰਮ ਲਈ ਹਿਮਾਚਲ ਪ੍ਰਦੇਸ਼ ਵਿੱਚ ਚਲੇ ਗਏ, ਪਰ ਮੰਦੇ ਭਾਗਾਂ ਨੂੰ ਉਹ ਧਰਮਸ਼ਾਲਾ ਦੇ ਨੇੜੇ ਪੁਲਿਸ ਦੇ ਅੜਿੱਕੇ ਆ ਗਏ। ਉਹਨਾਂ ਨਾਲ ਤਾਂ ਜੋ ਹੋਣਾ ਸੀ ਉਹ ਹੋਇਆ, ਪਰ ਮੋਟਰਸਾਈਕਲ ਕਰਕੇ ਡਾਕਟਰ ਨਿਰਮਲ Singh ਨੂੰ ਵੀ ਕਾਫੀ ਖੱਜਲ ਖੁਆਰ ਹੋਣਾ ਪੈ ਗਿਆ ਸੀ। ਅਕਤੂਬਰ 1970 ਵਿੱਚ ਇੱਕ ਦਿਨ ਮੈਂ ਬਲਦੇਵ Singh ਨੂੰ ਡਾਕਟਰ ਨਿਰਮਲ Singh ਕੋਲ ਲੈ ਗਿਆ। ਬਲਦੇਵ Singh ਨੇ ਜਦੋਂ ਉਸ ਦਾ ਮੋਟਰਸਾਈਕਲ ਖੜ੍ਹਾ ਦੇਖਿਆ ਤਾਂ ਉਸ ਨੇ ਮੈਨੂੰ ਡਾਕਟਰ ਸਾਹਿਬ ਕੋਲੋਂ ਇੱਕ ਦਿਹਾੜੀ ਲਈ ਮੋਟਰਸਾਈਕਲ ਮੰਗਣ ਲਈ ਕਿਹਾ। ਮੈਨੂੰ ਕਿਸੇ ਕੋਲੋਂ ਕੋਈ ਵੀ ਚੀਜ਼ ਮੰਗਣ ਦੀ ਬਹੁਤ ਝਿਜਕ ਹੁੰਦੀ ਸੀ, ਖਾਸ ਕਰਕੇ ਜਦੋਂ ਮੈਨੂੰ ਇਹ ਪਤਾ ਸੀ ਕਿ ਥੋੜ੍ਹਾ ਚਿਰ ਪਹਿਲਾਂ ਹੀ ਡਾਕਟਰ ਨਿਰਮਲ Singh ਨੂੰ ਮੋਟਰਸਾਈਕਲ ਕਰਕੇ ਕਿੰਨੀ ਪਰੇਸ਼ਾਨੀ ਝੱਲਣੀ ਪਈ ਸੀ, ਤਾਂ ਮੇਰਾ ਉਸ ਕੋਲੋਂ ਮੋਟਰਸਾਈਕਲ ਮੰਗਣ ਦਾ ਹੌਸਲਾ ਨਹੀਂ ਪੈਂਦਾ ਸੀ। ਪਰ ਬਲਦੇਵ Singh ਇਹਨਾਂ ਮਾਮਲਿਆਂ ਵਿੱਚ ਬਹੁਤ ਤੱਕੜ ਸੀ। ਉਸ ਦੇ ਦਬਾਅ ਪਾਉਣ ਤੇ ਮੈਂ ਝੱਕਦਿਆਂ ਝੱਕਦਿਆਂ ਡਾਕਟਰ ਨਿਰਮਲ Singh ਕੋਲੋਂ ਮੋਟਰਸਾਈਕਲ ਮੰਗ ਲਿਆ।
ਮੈਨੂੰ ਲੱਗਦਾ ਸੀ ਕਿ ਉਹ ਕੋਈ ਬਹਾਨਾ ਬਣਾ ਕੇ ਇਨਕਾਰ ਕਰ ਦੇਵੇਗਾ, ਪਰ ਜਦੋਂ ਉਸ ਨੇ ਨਿਝੱਕ ਹਾਂ ਕਰ ਦਿੱਤੀ ਤਾਂ ਮੈਂ ਬਹੁਤ ਹੈਰਾਨ ਹੋਇਆ। ਮੇਰੇ ਮਨ ਅੰਦਰ ਉਸ ਦੀ ਕਦਰ ਹੋਰ ਵੱਧ ਗਈ ਸੀ। ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ 2-3 ਥਾਵਾਂ ਤੇ ਜ਼ਰੂਰੀ ਸੁਨੇਹੇ ਲਾ ਕੇ ਜਦੋਂ ਸ਼ਾਮ ਨੂੰ ਆ ਕੇ ਉਸ ਦਾ ਮੋਟਰਸਾਈਕਲ ਵਾਪਸ ਕਰ ਦਿੱਤਾ ਤਾਂ ਮੈਂ ਸੁੱਖ ਦਾ ਸਾਹ ਲਿਆ ਸੀ। ਉਸ ਤੋਂ ਕੁਝ ਸਾਲਾਂ ਬਾਅਦ ਡਾਕਟਰ ਨਿਰਮਲ Singh ਨੇ ਜਲੰਧਰ ਨਕੋਦਰ ਸੜਕ ਉੱਤੇ ਲਾਂਬੜਾ ਵਿਖੇ ਮਾਲਵਾ ਹਸਪਤਾਲ ਖੋਲ੍ਹ ਲਿਆ ਸੀ, ਜਿਹੜਾ ਅਜੇ ਤੱਕ ਸਫਲਤਾ ਨਾਲ ਚੱਲ ਰਿਹਾ ਹੈ। ਇਸ ਦੇ ਨਾਲ ਹੀ ਡਾਕਟਰ ਨਿਰਮਲ Singh ਉਦੋਂ ਤੋਂ ਲੈ ਕੇ ਹੁਣ ਤੱਕ ਲੋਕ ਭਲਾਈ ਦੇ ਅਨੇਕਾਂ ਹੀ ਮੋਰਚਿਆਂ ਉੱਤੇ ਲਗਾਤਾਰ ਸਰਗਰਮ ਹਨ। ਉਸ ਵੇਲੇ ਸਾਡੀ ਪਾਰਟੀ ਵੱਲੋਂ ਆਪਣੀ ਵਿਚਾਰਧਾਰਾ ਅਤੇ rajniti ਦਾ ਪ੍ਰਚਾਰ ਪ੍ਰਸਾਰ ਕਰਨ ਲਈ ਲੋਕ ਯੁੱਧ ਦੇ ਨਾਂ ਹੇਠ ਗੁਪਤ ਰੂਪ ਵਿੱਚ ਪਰਚਾ ਛਪਵਾ ਕੇ ਪਾਰਟੀ ਦੇ ਹਮਾਇਤੀ ਘੇਰਿਆਂ ਵਿੱਚ ਵੰਡਿਆ ਜਾਂਦਾ ਸੀ। ਉਸ ਦਾ ਸੰਪਰਕ ਹਰਭਜਨ Singh ਹਲਵਾਰਵੀ ਸੀ। ਨਵੰਬਰ ਵਿੱਚ ਪਾਰਟੀ ਦਾ ਨਵਾਂ ਪਰਚਾ ਛਪ ਗਿਆ ਸੀ ਅਤੇ ਮੈਂ ਗੁਰਦਾਸਪੁਰ ਜ਼ਿਲ੍ਹੇ ਲਈ ਪਰਚਾ ਲੈਣ ਵਾਸਤੇ 20 ਨਵੰਬਰ ਨੂੰ ਬਾਬੇ ਬਕਾਲੇ ਤੋਂ ਚੱਲ ਕੇ ਜਲੰਧਰ ਨਰੰਜਣ Singh ਢੇਸੀ ਦੇ ਘਰ ਪਹੁੰਚਿਆ। ਨਰੰਜਣ Singh ਢੇਸੀ ਉਸ ਵੇਲੇ ਲਾਇਲਪੁਰ ਖਾਲਸਾ ਕਾਲਜ ਵਿੱਚ punjabi ਦੀ MA ਕਰ ਰਿਹਾ ਸੀ। ਉਹ PSU ਦਾ ਲੀਡਰ ਤੇ ਨਕਸਲੀ ਲਹਿਰ ਦਾ ਦ੍ਰਿੜ ਹਮਾਇਤੀ ਸੀ। 1970 ਵਿੱਚ ਉਹ ਜਲੰਧਰ ਗੜ੍ਹਾ ਰੋਡ ਤੇ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ। ਉਸ ਵੇਲੇ ਉਹ ਇਲਾਕਾ ਉਜਾੜ ਸੀ, ਐਵੇਂ ਟਾਵੇਂ-ਟਾਵੇਂ ਮਕਾਨ ਬਣੇ ਹੋਏ ਸਨ। ਢੇਸੀ ਦਾ ਘਰ ਪਾਰਟੀ ਦੇ ਖਾਸ-ਖਾਸ ਆਗੂਆਂ ਦਰਸ਼ਨ ਖਟਕੜ, ਹਰਭਜਨ ਹਲਵਾਰਵੀ, ਹਾਕਮ Singh, ਅਮਰਜੀਤ ਚੰਦਨ ਆਦਿ ਦਾ ਸੁਰੱਖਿਅਤ ਟਿਕਾਣਾ ਸੀ। ਹਰਭਜਨ ਹਲਵਾਰਵੀ ਨੇ ਮੇਰੇ ਨਾਲ ਉਸ ਘਰ ਵਿੱਚ 20 ਨਵੰਬਰ ਨੂੰ ਮਿਲਣਾ ਤੈਅ ਕੀਤਾ ਹੋਇਆ ਸੀ। ਕਿਤਾਬ Kharkoo Lehran De Ang-Sang, ਲੇਖਕ ਸਰਦਾਰ Ajmer Singh, ਭਾਗ 14ਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।